ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੇਰਾ ਨਾਮ ਹੈਗਾ ਜੀ ਨਿਰਮਲ ਸਿੰਘ, ਮੇਰੀ ਵਾਈਫ ਪਿੰਕੀ ਹੈਗੀ ਆ, ਪਿੰਡ ਤਲਵੰਡੀ ਵਿਰਕ ਤੋਂ ਸਰਪੰਚ। ਬਹੁਤ ਸਹਿਯੋਗ ਦਿੱਤਾ ਪਿੰਡ ਵਾਲਿਆਂ ਨੇ ਤੇ ਜਿਹੜਾ ਸਰਪੰਚ ਚੁਣਿਆ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਜੀ ਆਪਣੇ ਪਿੰਡ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਨ ਵਾਸਤੇ। ਸ਼ਮਸ਼ਾਨ ਘਾਟ ਅਸੀਂ ਆਪਣੇ ਪਿੰਡ ਦਾ ਬਣਾ ਚੁੱਕੇ ਹਾਂ ਜੀ। ਹੁਣ ਕਬਰਸਤਾਨ ਦੇ ਵਿੱਚ ਸ਼ੈੱਡ ਪੈ ਰਹੀ ਹੈ। ਆਪਣੇ ਪਿੰਡ ਦੇ ਵਿੱਚ ਇੱਕ ਜਿਮ ਦੀ ਬਹੁਤ ਲੋੜ ਆ ਜੀ। ਇੱਕ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਆਪਣੇ ਪਿੰਡ ਦਾ ਸਟੇਡੀਅਮ ਨੂੰ ਜਿਹੜਾ ਰਸਤਾ ਜਾਂਦਾ, ਉਹ ਰਸਤਾ ਬਣਨ ਵਾਲਾ, ਰਸਤਾ ਸਟੇਡੀਅਮ ਦਾ ਬਣ ਜੇ, ਸਟੇਡੀਅਮ ਬਣ ਜੇ ਤੇ ਪਿੰਡ ਦੀ ਥੋੜ੍ਹੀ ਜਿਹੀ ਡਿਵੈਲਪਮੈਂਟ ਹੋਵੇ, ਤੇ ਤਾਂ ਜੋ ਜਿਹੜੇ ਪਤਵੰਤੇ ਸੱਜਣਾਂ ਨੇ ਸਾਨੂੰ ਮਤਲਬ ਕਿ ਅੱਗੇ ਚੁਣਿਆ, ਉਹਨਾਂ ਨੂੰ ਦੱਸੀਏ ਵੀ ਆਹ ਕੰਮ ਪਿੰਡ ਦੇ ਹੋਣ ਵਾਲੇ।
ਸੋ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਵੇਖੋ ਜੀ, ਉਹਨਾਂ ਨੇ ਗਲੀਆਂ ਨਾਲੀਆਂ ਜੋ ਉਹਨਾਂ ਕੋਲ ਹੋ ਸਕਿਆ ਉਹਨਾਂ ਨੇ ਬਣਾਇਆ। ਹੁਣ ਜਿਹੜੇ ਡਿਵੈਲਪਮੈਂਟ ਪਿੰਡ ਦੀ, ਪਿੰਡ ਦੀ ਬਾਹਰ ਤੋਂ ਅਨੁਵਾਦ ਹੁੰਦੀ ਆ ਜੀ, ਪਿੰਡ ਦੇ ਵਿੱਚ ਸਟੇਡੀਅਮ ਹੋਵੇ ਤੇ ਬੱਚਿਆਂ ਨੂੰ ਚੰਗੇ ਰਸਤੇ ਲੱਗਣ, ਨਸ਼ਿਆਂ ਤੋਂ ਦੂਰ ਹੋਣ। ਸਟੇਡੀਅਮ ਹੋਏਗਾ, ਬੱਚੇ ਖੇਡਣਗੇ, ਜਿਮ ਹੋਵੇ, ਬੱਚੇ ਜਿਮ ਲਾਉਣ, ਉਹਨਾਂ ਨਸ਼ਿਆਂ ਵੱਲੋਂ ਧਿਆਨ ਹਟੇ ਤੇ ਅਗਾੜੀ ਤਰੱਕੀ ਦੇ ਤੌਰ ਦੇ ਉੱਤੇ ਜਾਣ ਬੱਚੇ।
ਸੋ ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ, ਪਿੰਡ ਦੇ ਅੰਦਰ ਐਂਟਰ ਕਰੀਏ, ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ।
ਬਿਲਕੁਲ ਜੀ।
ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ। ਹਾਂਜੀ। ਤੇ ਉਹ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਫੈਸਿਲਿਟੀ, ਸੁੱਖ ਸਹੂਲਤ ਹੈਗੀ ਹੈ?
ਵੇਖੋ ਜੀ, ਅਸੀਂ ਤੇ ਆਪਣੇ ਵੱਲੋਂ ਮਤੇ ਪਾ ਕੇ ਦਿੱਤੇ ਹੋਏ। ਸਟੇਡੀਅਮ ਵਾਸਤੇ ਵੀ ਮਤਾ ਪਿਆ ਦਾ, ਸਟੇਡੀਅਮ ਪਾਸ ਹੋ ਗਿਆ ਲਗਭਗ, ਹੋ ਸਕਦਾ ਅਗਲੇ ਸਾਲ ਤੱਕ ਸਟੇਡੀਅਮ ਬਣ ਜੇ। ਇੱਕ ਅਸੀਂ ਆਪਣੇ ਪਿੰਡ ਵਾਸਤੇ ਜਿਮ ਦੀ ਵੀ ਡਿਮਾਂਡ ਕੀਤੀ ਆ, ਜਿਮ ਵੀ ਆਏਗਾ। ਹੁਣ ਅਸੀਂ ਲਾਈਟਾਂ ਲਿਖ ਕੇ ਦਿੱਤੀਆਂ ਸੀ, ਤੇ 100 ਲਾਈਟ ਮੰਗੀ ਹੈ, ਚਲੋ 30 ਦੀ ਦੱਸਦੇ 30 ਪਾਸ ਹੋ ਗਈਆਂ। ਵੱਧ ਤੋਂ ਵੱਧ ਹੌਲੀ ਹੌਲੀ ਹੈ ਜੀ, ਜਿੱਥੇ ਅੱਗੇ ਇੰਨੀ ਦੇਰ ਲੋਕਾਂ ਨੇ ਵੇਟ ਕੀਤੀ ਆ, ਹੁਣ ਹੋਰ ਕੋਸ਼ਿਸ਼ ਕਰਨ ਡਏ ਆ ਦੀ ਹੌਲੀ ਹੌਲੀ ਜੇ ਤੇ ਜੋ ਮੰਗੀਏ ਇੱਕ ਵਾਰੀ ਸ਼ਕਤੀਮਾਨ ਦੇ ਕੋਈ ਹੈ ਨਹੀਂ ਵੀ ਸਰਪੰਚ ਨੇ ਆਹ ਕੰਮ ਕਰ ਦੇਣਾ, ਜੋ ਪਿੱਛੋਂ ਆਉਂਦਾ ਜਾਊਗਾ, ਅਸੀਂ ਉਸ ਹਿਸਾਬ ਦੇ ਨਾਲ ਆਪਣੇ ਵੱਲੋਂ ਕੋਸ਼ਿਸ਼ ਇਹ ਰਹੂਗੀ ਵੀ ਵੱਧ ਤੋਂ ਵੱਧ ਡਿਵੈਲਪਮੈਂਟ ਕਰੀਏ। ਜਿਹੜਾ ਅੱਗੇ 17 ਸਾਲਾਂ ਦਾ ਨਹੀਂ ਹੋਇਆ, ਉਹ ਪਿੰਡ ਦਾ ਅਗਾੜੀ ਵਿਕਾਸ ਕਰਾਂਗੇ। ਇਹ ਆਪਣੇ ਪਿੰਡ ਦੇ ਵਿੱਚ ਛੱਪੜ ਦੀ ਬਹੁਤ ਜ਼ਿਆਦਾ ਦਿੱਕਤ ਹੈ, ਤਾਂ ਪਾਣੀ ਨਹੀਂ ਨਿਕਲਦਾ। ਡਰੇਨ ਸਾਫ਼ ਕਰਾਤੀ ਆ, ਪਾਣੀ ਛੱਪੜ ਦਾ ਜਾਣ ਡਿਆ ਵਾ, ਜਿਹੜਾ ਕਿ ਘਰਾਂ ਦੇ ਵਿੱਚ ਲੋਕਾਂ ਨੂੰ ਤੁਰਿਆ ਫਿਰਦਾ ਹੈ। ਛੱਪੜ ਦਾ ਪਾਣੀ ਹੁਣ ਚੱਲਦਾ ਕਰ ਦਿੱਤਾ ਉੱਥੋਂ, ਡਰੇਨ ਸਾਫ਼ ਆ। ਹੁਣ ਜੇ ਤੇ ਇਹਦੇ ਵਿੱਚ ਛੱਪੜ ਦੇ ਵਿੱਚ 8 ਲੱਖ ਦੀ ਸਾਨੂੰ ਮਤਲਬ ਕਿ ਇਹਦੀ ਮਿਲ ਗਈ ਹੈ ਪ੍ਰਵਾਨਗੀ। ਜੇ ਛੱਪੜ ਸਾਫ਼ ਹੁੰਦਾ, ਛੱਪੜ ਦੇ ਆਲੇ ਦੁਆਲੇ ਅਸੀਂ ਕੁਝ ਬੂਟੇ ਲਾਵਾਂਗੇ, ਕੁਝ ਇਹਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕਰਾਂਗੇ। 8-9 ਕਿੱਲੇ ਦਾ ਛੱਪੜ ਆ ਜੀ ਸਾਡੇ ਪਿੰਡ। ਅਸੀਂ ਚਾਹੁੰਦੇ ਹਾਂ ਪਿੰਡ ਦੇ ਸੈਂਟਰ ਦੇ ਵਿੱਚ ਜੇ ਛੱਪੜ ਸਾਫ਼ ਹੋਵੇ, ਇਹਦੇ ਆਲੇ ਦੁਆਲੇ ਸੜਕ ਬਣ ਜੇ ਤੇ ਚਲੋ ਪਿੰਡ ਦਾ ਵਿਕਾਸ ਹੋਵੇ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਸਮੱਸਿਆ ਹੈਗੀ?
ਇਹ ਤੇ ਸਮੱਸਿਆ ਬਹੁਤ ਵੱਡੀ ਹੈ ਜੀ। ਇਹ ਤੇ ਮੈਂ ਕਹਿੰਦਾ ਵਾਂ, ਕਈਆਂ ਬੱਚਿਆਂ ਦੇ ਨਾਂ ਨਹੀਂ ਚੜ੍ਹੇ, ਜਿਹੜੀਆਂ ਕੋਈ ਨਵੀਆਂ ਕੁੜੀਆਂ ਵਿਆਹੀਆਂ ਆਈਆਂ ਸਾਡੇ ਪਿੰਡ, ਉਹਨਾਂ ਦੇ ਨਾਂ ਨਹੀਂ ਚੜ੍ਹੇ। ਕੁਝ ਵਾਕਈ ਇਦਾਂ ਦੇ ਘਰ ਨੇ ਵੀ ਜਿਹੜੇ ਜ਼ਿਮੀਂਦਾਰ ਨੇ ਉਹ ਕਣਕਾਂ ਲੈਣ ਡੇ ਆ ਤੇ ਜਿਹੜੇ ਦੂਸਰੇ ਨੇ ਉਹਨਾਂ ਨੂੰ ਨਹੀਂ ਮਿਲੀਆਂ। ਅਸੀਂ ਕਿੰਨੇ 50 ਤੋਂ ਵੱਧ ਕਾਰਡ ਜਿਹੜੇ ਇਕੱਠੇ ਕੀਤੇ ਹੋਏ ਆ, ਉਹ ਅਜੇ ਤੱਕ ਉਹਨਾਂ ਦੇ ਨਾਂ ਨਹੀਂ ਕਿਸੇ ਦੇ ਵੀ ਚੜ੍ਹੇ। ਅਸੀਂ ਤੇ ਦਰਖਾਸਤ ਕੀਤੀ ਆ, ਚਲੋ ਕੋਸ਼ਿਸ਼ ਕਰਾਂਗੇ, ਜਦੋਂ ਵੀ ਹੁਣ ਸਾਈਟ ਖੁੱਲ੍ਹਦੀ ਆ ਤੇ ਉਹਨਾਂ ਦੇ ਨਾਂ ਚੜ੍ਹਾਏ ਜਾਣਗੇ।
ਉਹ ਨਰੇਗਾ ਦੇ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਤੁਸੀਂ ਆਮ ਦੇਖਿਆ ਤਾਂ ਸੋਸ਼ਲ ਮੀਡੀਆ, ਕਿ ਉਹ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਨਰੇਗਾ ਦੇ ਵਿੱਚ ਵੇਖੋ ਜੀ, ਅਸੀਂ ਤੇ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ ਜਿਹੜੇ ਕਰਨ ਯੋਗ ਹੈਗੇ ਉਹਨਾਂ ਨੂੰ ਦਿੱਤਾ ਜਾਊਗਾ ਰੋਜ਼ਗਾਰ। ਹੁਣ ਜਿੱਦਾਂ ਜਿੱਦਾਂ ਕੰਮ ਅਗਾੜੀ ਨਿਕਲਦਾ ਜਾਊਗਾ, ਅੱਗੇ ਭਗਵੰਤ ਮਾਨ ਸਾਹਿਬ ਨੇ ਬੰਦ ਕੀਤਾ ਸੀ ਕਿ ਜਦੋਂ ਕੰਮ ਦੇ ਦਿਨਾਂ ਦੇ ਵਿੱਚ ਜਿੱਦਾਂ ਝੋਨੇ ਦੀ ਲਵਾਈ ਚੱਲ ਰਹੀ, ਦੂਜੇ ਕੰਮ ਜਿੱਦਾਂ ਮਤਲਬ ਕਿ ਚੱਲਣ ਡੇ, ਉਦੋਂ ਬੰਦ ਕਰਤਾ ਸੀ। ਹੁਣ ਨਰੇਗਾ ਅਗਾੜੀ ਚੱਲਦੀ ਆ ਤੇ ਸਾਰਿਆਂ ਦਾ ਨਾਂ ਪਾ ਕੇ ਤੇ ਸਾਰਿਆਂ ਨੂੰ ਦੇਵਾਂਗੇ ਰੋਜ਼ਗਾਰ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਆਪਣੇ ਪਿੰਡ ਤੇ ਨਸ਼ਾ ਮੁਕਤ ਆ ਜੀ। ਆਪਣੇ ਪਿੰਡ ਕੋਈ ਨਾ ਨਸ਼ਾ ਵੇਚਦਾ ਤੇ ਨਾ ਅਸੀਂ ਕਦੀ ਕਿਸੇ ਨੂੰ ਕਰਦਿਆਂ ਵੇਖਿਆ ਹੀ ਆ। ਤੇ ਅਸੀਂ ਤੇ ਚਾਹੁੰਦੇ ਆ ਵੀ ਆਪਣਾ ਪਿੰਡ ਵੱਧ ਤੋਂ ਵੱਧ ਜਿਹੜਾ ਵਾ ਵੀ ਖੇਡ ਵਾਲੇ ਪਾਸੇ ਤੁਰੇ,
ਮਤਲਬ
ਸਟੇਡੀਅਮ ਬਣੇ ਬਸ। ਹਾਂ, ਬਿਲਕੁਲ ਨਸ਼ਾ ਮੁਕਤ ਹੀ ਆ ਸਾਡਾ ਪਿੰਡ, ਅਸੀਂ ਨਸ਼ੇ ਦੇ ਖਿਲਾਫ ਹੀ ਨੇ ਸਾਰੇ ਲਗਭਗ।
ਉਹ ਵੀਰ ਜੀ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ ਪਿੱਛੇ, ਸੋ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਕੱਚੀਆਂ ਕੋਠਿਆਂ ਦੀਆਂ ਫਿਲਹਾਲ ਪਹਿਲਾਂ ਤੇ ਕਾਫੀ ਆਈਆਂ, ਹੁਣ ਸੱਤ-ਅੱਠ ਕੱਚੀਆਂ ਕੋਠਿਆਂ ਦੀ ਹੱਕਾਂ ਅਸੀਂ ਦਵਾਏ ਆ ਤੇ ਅਗਾੜੀ ਲਗਭਗ 80 ਕੱਚਿਆਂ ਘਰਾਂ ਦੀ ਅਸੀਂ ਪਾਏ ਆ ਅਗਾੜੀ ਨਵੇਂ ਹੋਰ। 80 ਘਰਾਂ ਦੀ ਅਸੀਂ ਮਤਲਬ ਕਿ ਹੋਰ ਨਾ ਇਸ ਵਾਰ ਅਪਲਾਈ ਕੀਤੀ ਆ ਵੀ ਜੇ ਸ਼ਾਇਦ ਆਵੇ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨ ਸਿਰਫ ਜਿਹੜੀ ਜਿਹੜੀ ਡਿਮਾਂਡ ਕਰਦੇ ਆ, ਵੇਖੋ ਜੀ, ਨੌਜਵਾਨਾਂ ਵਾਸਤੇ ਨੌਜਵਾਨ ਜਿਮ ਚਾਹੀਦੇ ਆ। ਨੌਜਵਾਨ, ਅਸੀਂ ਵੀ ਨੌਜਵਾਨ ਨਾਲ ਤੁਰੇ ਆ ਸਾਡੇ ਤੇ ਫੇਰ ਹੀ ਅਸੀਂ ਅਗਲੇ ਬੰਨੇ ਆਏ, ਇਦਾਂ ਕੋਈ ਨਹੀਂ ਆਏ। ਤੇ ਹੁਣ ਨੌਜਵਾਨ ਜਿਹੜੇ ਆ ਉਹ ਆਣ ਕੇ ਸਾਡੇ ਨਾਲ ਖੁੱਲ੍ਹ ਕੇ ਗੱਲ ਕਰਦੇ ਆ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਸਟੇਡੀਅਮ ਚਾਹੀਦਾ, ਸਾਨੂੰ ਇੱਧਰ ਸੜਕ ਚਾਹੀਦੀ ਹੈ, ਇੱਥੇ ਲਾਈਟਾਂ ਚਾਹੀਦੀਆਂ, ਸਾਨੂੰ ਜਿਮ ਚਾਹੀਦਾ।
ਜੋ ਜੋ ਕਹਿੰਦੇ ਆ ਜੀ, ਅਸੀਂ ਤੇ ਉਹਨਾਂ ਦੇ ਨਾਲ ਖੜ੍ਹੇ ਆ।
ਸੋ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਬਿਲਕੁਲ ਜੀ, ਅਸੀਂ ਤੇ ਚਾਹੁੰਦੇ ਆ ਵੀ ਸਮਾਰਟ ਸਕੂਲ ਥਾਂ ਥਾਂ ਤੇ ਬਣਦੇ ਆ ਤੇ ਸਾਡੇ ਸਕੂਲ ਨੂੰ ਵੀ ਸਮਾਰਟ ਕੀਤਾ ਜਾਵੇ। ਤੇ ਸਕੂਲ ਦੇ ਬਾਹਰ ਗੰਦ ਵਾ, ਮੈਂ ਦੋ ਤਿੰਨ ਵਾਰੀ ਇਹਨਾਂ ਦੇ ਧਿਆਨ 'ਚ ਲਿਆ ਚੁੱਕਾ ਕਿ ਸਕੂਲ ਦੇ ਅੰਦਰ ਵੀ ਸੜਕ ਚਾਹੀਦੀ ਹੈ ਤੇ ਡਿਸਪੈਂਸਰੀ ਤੇ ਸਰਕਾਰੀ ਸਕੂਲ, ਇਹਨਾਂ ਦੇ ਅਗਾੜੀ ਸਫਾਈ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕਿ ਉਹਦੇ ਅਗਾੜੀ ਟਾਈਲਾਂ ਲਾ ਕੇ ਅੱਗੋਂ ਵੀ ਸਾਫ਼ ਕਰੀਏ ਤੇ ਸਕੂਲ ਦੇ ਅੰਦਰ ਨੂੰ ਵੀ ਸਾਫ਼ ਕਰੀਏ ਜੋ ਰੋਡ ਦੇ ਉੱਤੇ ਆ। ਤੇ ਇਹੋ ਸਰਕਾਰੀ ਇੱਕੋ ਪ੍ਰਾਪਰਟੀ ਸਾਡੇ ਪਿੰਡ ਸਕੂਲ ਤੇ ਸਰਕਾਰੀ ਸਕੂਲ ਤੇ ਇੱਕ ਡਿਸਪੈਂਸਰੀ, ਤੇ ਇਹਦੀ ਸਫਾਈ ਨਹੀਂ ਹੈਗੀ। ਤੇ ਅਸੀਂ ਕੋਸ਼ਿਸ਼ ਕਰਨੇ ਜਿੰਨੀ ਕੁ ਸਾਡੇ ਕੋਲ ਹੁੰਦੀ ਆ, ਅਸੀਂ ਇੱਕ ਦੋ ਵਾਰੀ ਮੁੰਡੇ ਨਾਲ ਖੜ ਕੇ ਤੇ ਸਕੂਲ ਦੀ ਸਫਾਈ ਕਰਾ ਕੇ ਆਏ ਆ। ਹੁਣ ਥੋੜ੍ਹੀ ਬਹੁਤੀ ਸਪਰੇਅ ਅਸੀਂ ਵੀ ਲੈ ਕੇ ਆਏ ਆ, ਕੋਈ ਸਕੂਲ ਦੇ ਪ੍ਰਿੰਸੀਪਲ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਵੀ ਲਿਆਂਦੀ ਸਪਰੇਅ, ਤੇ ਇੱਕ ਦੋ ਦਿਨ ਵਰਖਾ ਹਟਦੀ ਆ ਤੇ ਫਿਰ ਸਪਰੇਅ ਉਹ ਕਰਨਗੇ।
ਜੀ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਜੀ, ਅਸੀਂ ਤੇ ਚਾਹੁੰਦੇ ਹਾਂ ਜੀ ਪਿੰਡ ਦੇ ਵਿੱਚ ਝਗੜੇ ਹੋਣ ਹੀ ਨਾ, ਤੇ ਜੇ ਕੋਈ ਹੁੰਦਾ ਵੀ ਆ ਤੇ ਇੱਥੇ ਬਹਿ ਕੇ ਆਪਣੇ ਘਰੇ ਇਹਦਾ ਨਿਬੇੜਾ ਕੀਤਾ ਜਾਵੇ। ਤੇ ਆਪਣੇ ਪਿੰਡ ਨੂੰ ਵੀ ਤੇ ਬਾਹਰ ਦੂਜਿਆਂ ਸਰਪੰਚਾਂ ਨੂੰ ਵੀ ਇਹੋ ਚਾਹੁੰਦੇ ਆ ਵੀ ਥਾਣੇ ਤੇ ਕਚਹਿਰੀਆਂ 'ਚ ਜਾਣ ਦੀ ਨਾ ਹੀ ਲੋੜ ਪਵੇ ਤੇ ਆਪਣੇ ਇੱਥੇ ਬਹਿ ਕੇ ਤੇ ਸਰਪੰਚ ਦੀ ਜ਼ਿੰਮੇਵਾਰੀ ਆ ਵੀ ਆਪ ਹੀ ਮੁਕਾਵੇ ਤੇ ਦੋਵੇਂ ਧਿਰਾਂ ਨੂੰ ਬਹਾਲ ਕੇ ਸਮਝਾਵੇ ਤੇ ਝਗੜੇ ਨਾ ਹੀ ਹੋਣ, ਝਗੜਿਆਂ ਦੀ ਕੋਈ।
ਸੋ ਵੀਰ ਜੀ, ਤੁਸੀਂ ਕਿਹੜਾ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਲੋੜੀਂਦਾ ਕੰਮ ਆਹ ਤੇ ਇੱਕ ਜਿਮ ਆ ਜੀ, ਇੱਕ ਸਭ ਤੋਂ ਜ਼ਿਆਦਾ ਗੰਦੇ ਪਾਣੀ ਦਾ ਵਾ ਨਿਕਾਸ, ਜਿਹੜਾ ਗੰਦਾ ਪਾਣੀ ਇੱਕ ਥਾਂ ਤੇ ਜਮ੍ਹਾਂ ਹੋ ਜਾਂਦਾ, ਉਹਦੇ ਨਾਲ ਪਾਣੀ, ਛੱਪੜ ਜਿਹੜਾ ਵਾ ਮੇਨ ਸੈਂਟਰ ਆ ਜੀ ਪਿੰਡ ਦਾ, ਸੈਂਟਰ ਦੇ ਵਿੱਚ ਪਿੰਡ ਦੇ ਛੱਪੜ ਆ, ਇਸ ਦੇ ਪਾਣੀ ਦੇ ਨਾਲ ਦੂਸਰੇ ਘਰਾਂ ਦੇ ਪਾਣੀ ਜਿਹੜੇ ਆ, ਨਲਕਿਆਂ ਦੇ ਪਾਣੀ, ਉਹਨਾਂ ਦੇ ਵਿੱਚ ਵੀ ਸਮੈਲ ਆਉਣੀ ਸ਼ੁਰੂ ਹੋ ਗਈ। ਜੇ ਇਹ ਹੁਣ ਬਾਹਰ ਨਿਕਲ ਜਾਏਗਾ, ਇਹ ਸਾਰੇ ਪਿੰਡ ਦੀ ਡਿਵੈਲਪਮੈਂਟ ਆ। ਜੇ ਛੱਪੜ ਸਾਫ਼ ਹੋ ਜੇ, ਇਹਦੇ ਦੁਆਲੇ ਬਾਹਰ ਦਾ ਬਾਹਰ ਪਾਣੀ, ਜਿਹੜੀ ਡਰੇਨ ਸਾਡੇ ਪਿੰਡ ਦੇ ਵਿੱਚੋਂ ਦੀ ਇੱਕ ਕਸੂਰ ਨਾਲਾ ਨਿਕਲਦਾ, ਡਰੇਨ ਤਿਵੜੀ ਤੋਂ ਸ਼ੁਰੂ ਹੋ ਕੇ ਬਟਾਲੇ ਤੱਕ ਜਾਂਦੀ ਹੈ ਜੀ। ਪਾਣੀ ਚੱਲਦਾ ਰਵੇ ਫਿਰ ਉਹ ਕੋਈ ਨੁਕਸਾਨ ਨਹੀਂ ਕਰਦਾ, ਪਰ ਜਦੋਂ ਪਾਣੀ ਖੜ੍ਹ ਜਾਂਦਾ, ਫਿਰ ਪਾਣੀ ਖੜ੍ਹਨ ਕਰਕੇ ਥੱਲੇ ਬੰਨਿਓਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਆ। ਕੈਂਸਰ ਵਰਗੀਆਂ ਬਿਮਾਰੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ, ਇਹਨਾਂ ਤੋਂ ਦੂਰ ਕਰਨ ਵਾਸਤੇ ਅਸੀਂ ਤੇ ਚਾਹੁੰਦੇ ਆ ਵੀ ਜਿਹੜਾ ਮੇਨ ਕੰਮ ਸਾਡਾ ਵਾ ਉਹ ਪਿੰਡ ਦੇ ਛੱਪੜ ਦਾ ਜੀ।
ਸੋ ਉਹ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਪੰਛੀਆਂ ਦਾ ਤਾਜ ਸਿਰਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਜੀ, ਡਿਵੈਲਪਮੈਂਟ ਕਰੋ ਆਪਣੇ ਪਿੰਡ ਦੀ, ਵੱਧ ਤੋਂ ਵੱਧ ਪਿੰਡ ਵਾਲੇ ਵੀ ਸਹਿਯੋਗ ਦੇਣ ਕਿ ਆਹ ਕੰਮ ਆ, ਹਰ ਇੱਕ ਕੋਈ ਵੀ ਕੰਮ ਜਿਹੜਾ ਔਖਾ ਨਹੀਂ, ਪਰ ਜੇ ਸਹਿਯੋਗ ਕਰੀਏ, ਸਰਪੰਚ ਦਾ ਸਹਿਯੋਗ ਕਰੋ, ਸਰਪੰਚ ਅਗਲੇ ਬੰਨੇ ਤੁਹਾਡੀ ਗੱਲ ਨੂੰ ਪਹੁੰਚਾਵੇ ਅਗਲੇ ਬੰਨੇ, ਤੇ ਕੋਈ ਵੀ ਪਿੰਡ ਦੇ ਵਿੱਚ ਰੁਕਿਆ ਕੰਮ ਨਹੀਂ ਰਹਿ ਸਕਦਾ। ਬਾਕੀ ਮੈਂ ਕੋਈ ਸਰਪੰਚ ਨਹੀਂ, ਸਾਰੇ ਪਿੰਡ ਦੇ ਜਿਹੜੇ ਬੰਦੇ ਨੇ ਉਹ ਸਰਪੰਚ ਨੇ, ਆਪ ਨਾਲ ਹੋ ਕੇ ਕੰਮ ਕਰਨ, ਕਰਾਉਣ, ਆਪਣੇ ਪਿੰਡ ਨੂੰ, ਆਪਣੇ ਪਿੰਡ ਦੀ ਡਿਵੈਲਪਮੈਂਟ ਕਰੀਏ ਤੇ ਲੋਕ ਇਹ ਵੱਲ ਵੇਖ ਕੇ ਤੇ ਕਹਿਣ ਵੀ ਵਾਕਈ ਉਸ ਪਿੰਡ ਦੀ ਡਿਵੈਲਪਮੈਂਟ ਹੋਈ।